ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਨ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅੱਜ ਮੈਂ ਤੁਹਾਡੀ ਕਚਹਿਰੀ ਵਿੱਚ। ਅੱਜ ਮੈਂ ਤੁਹਾਨੂੰ ਗੀਤ ਨਹੀਂ ਸਗੋਂ ਇੱਕ ਕੌੜਾ ਸੱਚ ਸੁਣਾਉਂਗੀ। ਔਰਤ ਨੂੰ ਪਹਿਲੇ ਦਿਨ ਤੋਂ ਹੀ ਬੰਦਾ ਸ਼ਿੰਗਾਰਦਾ ਆਇਆ। ਵਿਆਹਾਂ ਸ਼ਾਦੀਆਂ 'ਚ ਖੂਬ ਸ਼ਿੰਗਾਰ ਕੀਤਾ ਜਾਂਦਾ ਹੈ ਤਿੱਥ ਤਿਉਹਾਰਾਂ 'ਤੇ ਔਰਤ ਦਾ ਖੂਬ ਸ਼ਿੰਗਾਰ ਕੀਤਾ, ਔਰਤਾਂ ਸ਼ਿੰਗਾਰ ਕਰਦੀਆਂ ਨੇ। ਆਮ ਵੀ ਆਪਾਂ ਕਿਤੇ ਬਾਹਰ ਅੰਦਰ ਜਾਂਦੇ ਹਾਂ, ਸਾਰੇ ਜਿਹੋ ਜਿਹਾ ਵੀ ਸ਼ਿੰਗਾਰ ਜਿਹਨੂੰ ਚੰਗਾ ਲੱਗਦਾ ਉਹ ਸਾਰੇ ਲੋਕ ਕਰਦੇ ਨੇ। ਪਰ ਇਹ ਲਿਖਣ ਵਾਲੇ ਨੇ ਜਿਹੜਾ ਲਿਖਿਆ, ਪਹਿਲਾਂ ਮਸਕੀਨ ਜੀ ਵੀ ਕਿਹਾ ਸੀ, ਦੱਸਿਆ ਸੀ, ਉਹ ਹੁਣ ਰਹੇ ਨਹੀਂ, ਕਥਾਵਾਚਕ ਮਸਕੀਨ ਜੀ ਬਹੁਤ ਪਹੁੰਚੇ ਹੋਏ ਸੀ ਉਹ ਵੀ। ਉਹ ਕਹਿੰਦੇ ਸੀ ਅੱਧਾ ਪੰਜਾਬ ਸਾਡਾ ਨੰਗਾ ਹੋ ਗਿਆ। ਅਤੇ ਅੱਜ ਮੈਂ ਇਹੀ ਕਬੀਰ ਤੋਂ ਸੁਣਿਆ ਮੱਖਣ ਬਰਾੜ ਤੋਂ, ਅਤੇ ਫਿਰ ਮੇਰਾ ਦਿਲ ਕਰਿਆ ਵੀ ਮੈਂ ਤੁਹਾਡੇ ਅੱਗੇ, ਜੇ ਤੁਸੀਂ ਸੁਣਿਆ ਹੋ ਤਾਂ ਮੈਂ ਕਹਿ ਨਹੀਂ ਸਕਦੀ, ਵੀ ਮੈਂ ਵੀ ਆਪਣੇ ਸਰੋਤਿਆਂ ਨੂੰ ਇਹ ਜ਼ਰੂਰ ਦੱਸਾਂ, ਖਬਰਾਂ ਕਿਸੇ ਨੂੰ ਕੁਛ ਸਮਝ ਹੀ ਆ ਜਾਵੇ, ਹੈ ਨਾ। ਅਤੇ ਹੈ ਇਹ ਕੌੜੀ ਸੱਚਾਈ, ਪਰ ਆਪਾਂ ਨਹੀਂ ਕੁਛ ਕਰ ਸਕਦੇ। ਅਤੇ ਜੇ ਕਿਸੇ ਨੂੰ ਸਮਝ ਆਉਂਦੇ ਤਾਂ ਇਹਨੂੰ ਜ਼ਰੂਰ ਅਪਣਾ ਲਊ ਅਗਲਾ ਵੀ ਨਹੀਂ ਵੀ ਇਹ ਸੱਚੀ ਠੀਕ ਨਹੀਂ ਹੈਗਾ, ਹੈ ਨਾ। ਫੈਸ਼ਨ ਤਾਂ ਕਰੋ, ਫੈਸ਼ਨ ਪਹਿਲੇ ਦਿਨ ਤੋਂ ਚੱਲਿਆ ਆ। ਪਹਿਲਾਂ ਮੇਰੇ ਭੂਆ ਜੀ ਦੱਸਦੇ ਹੁੰਦੇ ਸੀ, ਉਹਨਾਂ ਨੂੰ ਗਿਆਂ ਨੂੰ ਵੀ 50-60 ਸਾਲ ਹੋ ਗਏ ਇਸ ਦੁਨੀਆ ਤੋਂ ਗਿਆਂ ਨੂੰ। ਕਹਿੰਦੇ ਜਦ ਮੇਰੀ ਸ਼ਾਦੀ ਹੋਈ ਸੀ ਅਤੇ ਉਦੋਂ ਬਈ ਸਾਡੇ ਇੱਕ ਜ਼ਿਮੀਂਦਾਰਾਂ ਦੀ ਵਹੁਟੀ ਵਿਆਹੀ ਆਈ, ਅਸੀਂ ਸਾਰੇ ਦੇਖਣ ਗਏ। ਕਹਿੰਦੇ ਉਹਦੇ ਪੋਠੋਹਾਰੀ ਸਲਵਾਰ ਪਾਈ ਹੋਈ ਆ, ਉਹ ਕਹਿੰਦੇ ਕਲੀਆਂ ਵਾਲਾ ਕਮੀਜ਼ ਆ। ਕਹਿੰਦੇ ਵੀ ਕਿਹਾ ਜਾ, ਕਹਿੰਦੇ ਵੀ ਉਹ ਜਿਹੜੀਆਂ ਭੀੜੀਆਂ ਪਜਾਮੀਆਂ ਨਹੀਂ ਹੁੰਦੀਆਂ ਸੀ, ਮਤਲਬ ਕਿੰਨੇ ਕਿੰਨੇ ਵਲ ਪੈਂਦੇ ਸੀ, ਅਤੇ ਕਹਿੰਦੇ ਅਸੀਂ ਕਾਗਜ਼ ਰੱਖ ਕੇ ਫਿਰ ਉਹਨੂੰ ਪਾਉਂਦੀਆਂ। ਉਹ ਉਦੋਂ ਬਾਅਦ ਮੈਂ ਵੀ ਪਾਇਆ ਉਹ ਉਸ ਤਰ੍ਹਾਂ ਪਜਾਮੀਆਂ ਜਿਹੀਆਂ। ਅਤੇ ਉਹ ਕਹਿੰਦੇ ਇਹ ਫੈਸ਼ਨ ਤਾਂ ਕਿੰਨੇ ਵਾਰੀ ਆ ਗਏ ਅਤੇ ਕਿੰਨੇ ਵਾਰੀ ਖੁੱਲ੍ਹੀਆਂ ਸਲਵਾਰਾਂ, ਭੀੜੀਆਂ ਸਲਵਾਰਾਂ, ਹੈ ਨਾ, ਮੂਹਰੀ ਭੀੜੀ ਖੁੱਲ੍ਹੀ, ਨੀਵੇਂ ਕਮੀਜ਼, ਉੱਚੇ ਕਮੀਜ਼, ਸਾਰੇ ਫੈਸ਼ਨ ਆਏ, ਸਾਰੇ ਕਈ ਵਾਰੀ ਬਦਲ ਗਏ। ਅੱਛਾ, ਘਰ ਦੀਆਂ ਵਿਆਹੀਆਂ ਔਰਤਾਂ ਸੋਹਣੇ ਵੀ ਲੱਗਦੇ ਸੀ, ਜਦੋਂ ਸਾਰੇ ਪਾਉਣ ਲੱਗ ਜਾਂਦੇ ਸੀ ਫਿਰ ਸੋਹਣੇ ਲੱਗਦੇ ਸੀ, ਪਰ ਨੰਗ ਨਹੀਂ ਸੀ ਦਿਸਦਾ, ਹੈ ਨਾ। ਇਹਦੇ ਵਿੱਚ ਉਸ ਨੰਗੇਜ ਦੀ ਗੱਲ ਕਰੀ ਆ ਉਸ ਵੀਰ ਨੇ, ਹੈ ਨਾ। ਅਤੇ ਕਹਿੰਦੇ ਵੀ ਔਰਤਾਂ ਕਹਿੰਦੇ ਸਾਨੂੰ ਹੱਕ ਨਹੀਂ ਮਿਲਦਾ, ਪਰ ਆਹ ਤੁਹਾਨੂੰ ਹੱਕ ਦੱਸੋ ਕਿਹਨੇ ਦਿੱਤਾ? ਹੁਣ ਇਹ ਪੁੱਛਿਆ ਉਸ ਵਿੱਚ ਵੀ ਮੈਨੂੰ ਦੱਸੋ ਆਹ ਹੱਕ ਕਿਹਨੇ ਦੱਸਿਆ? ਮੇਰਾ ਤਾਂ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ, ਮੈਂ ਤਾਂ ਜੋ ਲਿਖਿਆ ਦੇਖਿਆ ਕਹਿੰਦਾ ਮੈਂ ਸੋ ਲਿਖਤਾ। ਬਾਕੀ ਇਹਦੇ ਵਿੱਚ ਵੀ ਤੁਹਾਨੂੰ ਐਂ ਦੱਸੂਗੀ ਮੈਂ, ਹੈ ਨਾ। ਲੈ ਜਿਹੜਾ ਨੁਕਤਾ ਪਾਉਂਗੀ, ਉਹ ਕਹਿੰਦੇ ਜਿਵੇਂ ਪਿਸ਼ਾਬ ਦੀ ਜਲਣ ਹੁੰਦੀ ਹੈ, ਹੈ ਨਾ, ਅਤੇ ਰੋਕ ਰੋਕ ਕੇ ਥੋੜ੍ਹਾ ਥੋੜ੍ਹਾ ਪਿਸ਼ਾਬ ਆਉਂਦਾ ਕਿਸੇ ਨੂੰ, ਇਹ ਵੀ ਪੱਕਾ ਜਮੀ ਮਾਮੂਲੀ ਨੁਕਤਾ ਹੈ। ਇਹ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਮੈਂ ਤੁਹਾਨੂੰ ਦੱਸੂਗੀ, ਹੈਂ, ਲਿਖਾ ਦੂੰਗੀ।
ਤੇ ਲੈ ਸੁਣੋ ਫਿਰ ਉਹ ਕੌੜਾ ਸੱਚ ਕੀ ਹੈ। ਲਿਖਣ ਵਾਲੇ ਨੇ ਲਿਖ ਹੀ ਦਿੱਤਾ, ਕੌੜਾ ਸੱਚ ਸੁਣਾ ਦੇਵਾਂ। ਲਿਖਣ ਵਾਲੇ ਨੇ ਲਿਖ ਹੀ ਦਿੱਤਾ, ਮੈਂ ਕੌੜਾ ਸੱਚ ਸੁਣਾਵਾਂ। ਦੇਸ਼ ਮੇਰੇ ਦੀਆਂ ਕਿਉਂ ਨੰਗੀਆਂ ਹੋਈਆਂ ਫਿਰਦੀਆਂ ਨੇ ਧੀਆਂ ਭੈਣਾਂ ਮਾਵਾਂ। ਪੱਛਮੀ ਸੱਭਿਅਤਾ ਅਪਣਾ ਕੇ ਬੈਠੀਆਂ ਇਹ ਧੀਆਂ ਤੇ ਬਹੂਆਂ। ਫੈਸ਼ਨ ਦੇ ਵਿੱਚ ਗਰਕ ਹੋ ਗਈਆਂ ਜਿਨ੍ਹਾਂ ਨੂੰ ਕਹਿੰਦੇ ਸੀ ਗਊਆਂ। ਧੀਆਂ ਗਊਆਂ ਕਹਿੰਦੇ ਸੀ ਆਪਾਂ, ਹੈ ਨਾ। ਫੈਸ਼ਨ ਤੋਂ ਨਾ ਰੋਕ ਸਕੇ, ਫਿਰ ਨਸ਼ਿਆਂ ਤੋਂ ਕਿਵੇਂ ਰੋਕਣਗੇ? ਫੈਸ਼ਨ ਤੋਂ ਜੇ ਨਾ ਰੋਕ ਸਕੇ, ਫਿਰ ਨਸ਼ਿਆਂ ਤੋਂ ਕਿਵੇਂ ਰੋਕਣਗੇ? ਵਿੱਚ ਵਿੱਚ ਬੁਢੇਪੇ ਦੇਖ ਲਿਓ, ਫਿਰ ਸਭ ਹੀ ਭੱਠੀਆਂ ਝੋਕਣਗੇ। ਬਿਲਕੁਲ ਸੱਚੀਆਂ ਗੱਲਾਂ ਨੇ। ਤੇ ਬਾਕੀ ਤੁਸੀਂ ਦੱਸਿਓ ਆਪਦੇ ਕਮੈਂਟਾਂ 'ਚ, ਹੈ ਨਾ। ਅੱਗੇ ਫਿਰ ਉਹਨੇ ਪਤਾ ਕੀ ਲਿਖਿਆ? ਕਹਿੰਦੇ ਬਾਹਾਂ ਨੰਗੀਆਂ ਮੋਢੇ ਨੰਗੇ, ਲੱਤਾਂ ਨੰਗੀਆਂ ਗੋਡੇ ਨੰਗੇ, ਪੱਟ ਧੁੰਨੀ ਤੇ ਢਿੱਡ ਵੀ ਨੰਗਾ। ਕਿਹੋ ਜਿਹਾ ਰਿਵਾਜ ਪੈ ਗਿਆ, ਮੈਂ ਔਰਤ ਨੂੰ ਪੁੱਛਣਾ ਚਾਹੁੰਦਾ, ਪਿੱਛੇ ਦੱਸ ਹੁਣ ਕੀ ਰਹਿ ਗਿਆ। ਸਾਰੇ ਤੁਹਾਨੂੰ ਦੱਸਤਾ ਵੀ ਲੱਤਾਂ ਗੋਡੇ ਮੋਢੇ ਨੰਗੇ ਨੇ। ਕਹਿੰਦੇ ਪੱਟ ਧੁੰਨੀ ਤੇ ਢਿੱਡ ਵੀ ਨੰਗਾ, ਕਿਹੋ ਜਿਹਾ ਰਿਵਾਜ ਪੈ ਗਿਆ, ਮੈਂ ਔਰਤ ਨੂੰ ਪੁੱਛਣਾ ਚਾਹੁੰਦਾ, ਪਿੱਛੇ ਦੱਸ ਹੁਣ ਕੀ ਰਹਿ ਗਿਆ। ਸ਼ਰਮ ਹਿਆ ਦੀ ਪੁਤਲੀ ਸੀ ਤੂੰ। ਕੀ ਫਿਰ ਦੱਸਿਆ? ਕਹਿੰਦਾ ਸ਼ਰਮ ਹਿਆ ਦੀ ਪੁਤਲੀ ਸੀ ਤੂੰ, ਆਪਣਾ ਆਪ ਲੁਕੋਈ ਫਿਰਦੀ। ਓਏ ਲੋਹੜਾ ਪੈ ਗਿਆ, ਅੱਜ ਦੀ ਔਰਤ ਆਪੇ ਹੀ ਨੰਗੀ ਹੋਈ ਫਿਰਦੀ। ਪਹਿਲਾਂ ਔਰਤਾਂ ਦੇਖੋ ਘੁੰਡ ਕੱਢ ਕੇ ਵੀ ਰੱਖਦੀਆਂ ਸੀ, ਹੁਣ ਨਹੀਂ, ਚਲੋ ਘੁੰਡ ਕੱਢਿਆ ਜਾਂਦਾ, ਕਿਉਂ ਨਹੀਂ ਹੁਣ ਘੁੰਡ ਕਿਉਂ ਨਹੀਂ ਕੱਢ ਸਕਦੀਆਂ? ਔਰਤਾਂ ਬਾਹਰ ਕੰਮ ਕਰਦੀਆਂ ਨੇ, ਨੌਕਰੀ ਕਰਦੀਆਂ ਨੇ, ਫਿਰ ਉੱਥੇ ਤਾਂ ਨਹੀਂ ਘੁੰਡ ਕੱਢ ਕੇ ਬੈਠਿਆ ਜਾਂਦਾ, ਹੈ ਨਾ। ਅਤੇ ਬਾਕੀ ਤਾਂ ਸਾਰਾ ਕੁਛ ਆਪਾਂ ਆਪਣੇ ਅੰਗ ਢੱਕ ਸਕਦੇ ਹਾਂ ਨਾ, ਉਸ ਢੰਗ ਸਿਰ ਦੇ ਕੱਪੜੇ ਨਾਲ ਐਡੇ ਸੋਹਣੇ ਲੱਗਦੇ ਨੇ। ਅਤੇ ਕਹਿੰਦਾ ਫਿਰ ਕਹਿੰਦਾ ਨਾਲ ਟੌਰ ਦੇ ਤੁਰਦੀ ਸੀ ਕਦੇ, ਕੱਢ ਕੇ ਘੁੰਡ ਲਮੇਰਾ, ਮੇਰੇ ਵਰਗਾ ਤਰਸ ਜਾਂਦਾ ਸੀ ਦੇਖਣ ਨੂੰ ਤੇਰਾ। ਔਰਤਾਂ ਛੇਤੀ ਘੁੰਡ ਨਹੀਂ ਸੀ ਚੱਕਦੀਆਂ, ਹੈ ਨਾ। ਆਨੇ ਬਹਾਨੇ ਅਗਲਾ ਕਹਿੰਦਾ ਆ ਜਾ ਵੀ ਮੈਂ ਤੈਨੂੰ ਦਿਖਾ ਦਿੰਦਾ ਨਾ, ਕੁੜੀਆਂ ਕਹਿੰਦੀਆਂ ਜਾ ਵੀਰਾ ਤੂੰ ਕੁੜੀ ਵਾਲੇ ਕੱਪੜੇ ਪਾ ਕੇ ਆ, ਤੈਨੂੰ ਵਹੁਟੀ ਦਾ ਮੂੰਹ ਦਿਖਾਈਏ। ਜੇਠ ਜਿਵੇਂ ਨਹੀਂ ਘੁੰਡ ਨਹੀਂ ਸੀ ਚੱਕਦੀਆਂ, ਦਿਓਰ ਨੂੰ ਤਾਂ ਚੱਲ ਚੱਕ ਹੀ ਦਿੰਦੀਆਂ ਸੀ। ਅਤੇ ਇਹ ਆਮ ਅਸੀਂ ਵੀ ਇਹ ਸੁਣਿਆ ਦੇਖਿਆ, ਘੁੰਡ ਨਾਲ ਬੜਾ ਅਗਲਾ ਕਹਿੰਦਾ ਮੈਂ ਤਾਂ ਦੇਖ ਕੇ ਆਉਣਾ ਜ਼ਰੂਰ, ਕਹਿੰਦੇ ਐਂ ਦਿਖਾ ਦਿੰਦੇ ਹਾਂ ਤੈਨੂੰ, ਹੈ ਨਾ। ਪਰ ਉਹ ਘੁੰਡ ਨਹੀਂ ਸੀ ਚੱਕਦੀਆਂ। ਕਹਿੰਦਾ ਨਾਲ ਟੌਰ ਦੇ ਤੁਰਦੀ ਸੀ ਕਦੇ, ਕੱਢ ਕੇ ਘੁੰਡ ਲਮੇਰਾ, ਮੇਰੇ ਵਰਗੇ ਤਰਸ ਜਾਂਦੇ ਸੀ ਦੇਖਣ ਨੂੰ ਮੂੰਹ ਤੇਰਾ।
ਬਾਕੀ ਸਭ ਕੁਝ ਢੱਕ ਕੇ ਰੱਖ ਲੈ। ਕਹਿੰਦਾ ਬਾਕੀ ਤਾਂ ਸਭ ਕੁਝ ਢੱਕ ਕੇ ਰੱਖ ਲੈ, ਨੰਗਾ ਕਰ ਲੈ ਚਿਹਰਾ। ਬਾਕੀ ਢੱਕ ਲੈ ਚਿਹਰਾ ਤਾਂ ਬੇਸ਼ੱਕ ਨੰਗਾ ਰੱਖ, ਇਹਦਾ ਕੋਈ ਉਹ ਨਹੀਂ ਹੈਗਾ। ਕਿਸ ਸੂਬੇ ਵਿੱਚ ਜੰਮੀ ਜਾਈ, ਕਰ ਥੋੜ੍ਹਾ ਜਿਹਾ ਚੇਤਾ। ਤੂੰ ਕਹਿੰਦੀ ਮੈਨੂੰ ਹੱਕ ਨਹੀਂ ਮਿਲਦਾ, ਇਹ ਹੱਕ ਕਿਹਨੇ ਦੇਤਾ? ਮੱਖਣ ਬਰਾੜ ਵੀ ਆਮ ਆਦਮੀ ਹੈ, ਨਹੀਂ ਕੋਈ ਫਰਿਸ਼ਤਾ। ਤੇਰੇ ਨਾਲ ਕਿਹੜੀ ਦੁਸ਼ਮਣੀ ਮੇਰੀ, ਮੈਂ ਜੋ ਦੇਖਿਆ ਸੋ ਲਿਖਤਾ। ਲਓ ਜੀ, ਇੱਥੇ ਇਹ ਕੌੜਾ ਸੱਚ ਹੋਇਆ ਪੂਰਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਨੂੰ ਇਹ ਗੱਲਾਂ ਸੱਚਾਈ ਭਰਪੂਰ ਲੱਗੀਆਂ, ਸੁਧਾਰ ਹੋਣਾ ਚਾਹੀਦਾ ਕਿ ਨਹੀਂ, ਹੈ ਨਾ? ਤੇ ਵੀ ਆਪਾਂ ਨੂੰ, ਔਰਤ ਨੂੰ ਆਪਣਾ ਨੰਗ ਢੱਕ ਕੇ ਹੀ ਰੱਖਣਾ ਚਾਹੀਦਾ ਹੈ ਨਾ। ਸ਼ਰਮ ਲਿਹਾਜ਼ ਜਿਵੇਂ ਅੱਗੇ ਰੱਖਦੀ ਸੀ, ਉਸ ਤਰ੍ਹਾਂ ਹੀ ਹੁਣ ਹੋਣ। ਤੇ ਇਹ ਪੱਛਮੀ ਸੱਭਿਅਤਾ ਦਾ ਹੀ ਇਹੋ ਹੈ, ਤੇ ਇਹ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ, ਪੜ੍ਹਾਈ ਲਿਖਾਈ ਨੇ ਵੀ ਇਹ ਕਰਤਾ, ਹੈ ਨਾ। ਤੇ ਚਲੋ, ਇਹ ਦੱਸਿਓ, ਮੈਂ ਤਾਂ ਜਿਵੇਂ ਉਹਨੂੰ ਮੈਨੂੰ ਠੀਕ ਲੱਗਿਆ, ਮੈਂ ਲਿਖ ਕੇ ਤੁਹਾਡੇ ਅੱਗੇ ਪੇਸ਼ ਕਰਤਾ। ਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ, ਹੈ ਨਾ। ਕਾਪੀ ਪੈਨਸਲ ਲੈ ਲਈ। ਕਹਿੰਦੇ ਪਿਸ਼ਾਬ ਦੀ ਜਲਣ, ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ, ਸੋਜ ਜਿਹੀ ਹੋ ਜਾਂਦੀ ਹੈ, ਹੈ ਨਾ। ਤਾਂ ਕਰੋ ਇਹ ਘਰੇਲੂ ਉਪਾਅ। ਕੀ ਲੈਣਾ? ਇੱਕ ਚਮਚਾ ਧਨੀਆ ਪਾਊਡਰ ਤੇ ਇੱਕ ਚਮਚਾ ਸਿੱਟਾ ਮਿਸਰੀ। ਸਿੱਟਾ ਮਿਸਰੀ ਧਾਗੇ ਵਾਲੀ ਮਿਸਰੀ ਨੂੰ ਕਹਿੰਦੇ ਨੇ। ਜਿੱਥੇ ਵੀ ਰੋਗ ਵਾਸਤੇ ਮਿਸਰੀ ਦੱਸੀਏ ਤਾਂ ਸਿੱਟਾ ਮਿਸਰੀ ਲੈਣੀ ਹੈ। ਦੂਜੀ ਮਿਸਰੀ ਜਿਹੜੀ ਆਪਾਂ ਉਹ ਤਾਂ ਭੋਗ ਵਾਸਤੇ ਛੋਟੇ ਛੋਟੇ ਦਾਣੇ ਹੁੰਦੀ ਹੈ ਨਾ, ਉਹ ਤਾਂ ਪ੍ਰਸ਼ਾਦ 'ਚ ਵੰਡ ਦਿੰਦੇ ਹਾਂ। ਤੇ ਜੇ ਜਦੋਂ ਤੁਹਾਨੂੰ ਕੋਈ ਐਂ ਦਵਾਈ ਦਵੂਈ ਵਾਸਤੇ ਲੈਣੀ ਹੈ, ਕਿਸੇ ਰੋਗ ਵਾਸਤੇ ਲੈਣੀ ਹੈ, ਤਾਂ ਤੁਸੀਂ ਧਾਗੇ ਵਾਲੀ, ਧਾਗਾ ਹੁੰਦਾ ਉਹਦੇ 'ਚ, ਡਲੀਆਂ ਜਿਹੀਆਂ ਵੱਡੀਆਂ ਵੱਡੀਆਂ, ਹੈ ਨਾ, ਤੇ ਉਹ ਸਿੱਟਾ ਮਿਸਰੀ ਕਹਿੰਦੇ ਨੇ ਉਹਨੂੰ, ਦੁਕਾਨ ਤੋਂ ਸਿੱਟਾ ਮਿਸਰੀ ਕਹਿ ਕੇ ਲਿਆਓ। ਤੇ ਇੱਕ ਚਮਚਾ ਧਨੀਆ ਪਾਊਡਰ ਤੇ ਇੱਕ ਚਮਚਾ ਹੀ ਉਹਦਾ ਸਿੱਟਾ ਮਿਸਰੀ, ਉਹਨੂੰ ਰਗੜ ਕੇ ਬਣਾ ਲਓ ਨਾ ਬਰੀਕ ਪਾਊਡਰ, ਹੈ ਨਾ, ਮਿਲਾ ਕੇ ਇੱਕ ਗਲਾਸ ਪਾਣੀ ਵਿੱਚ ਪਾ ਲਓ ਉਹਨੂੰ। ਤੇ ਸੌਣ ਤੋਂ ਅੱਧਾ ਘੰਟਾ ਪਹਿਲਾਂ, ਸੌਣ ਵੇਲੇ ਚਲੋ ਅੱਧਾ ਘੰਟਾ ਪਹਿਲਾਂ ਖਾਣੇ ਤੋਂ ਲੈ ਲਓ, ਤੇ ਫਿਰ ਅੱਧਾ ਘੰਟਾ ਹੀ ਸ਼ਾਮ ਨੂੰ ਖਾਣ ਤੋਂ ਪਹਿਲਾਂ, ਖਾਣੇ ਤੋਂ ਪਹਿਲਾਂ ਲੈ ਲਓ। ਤੇ ਜਦ ਬੂੰਦ ਬੂੰਦ ਪਿਸ਼ਾਬ ਜਿਹੜਾ ਆਉਂਦਾ ਉਹ ਉਸੇ ਜਲਣ ਵੀ ਉਹਦੀ ਹਟ ਜੂਗੀ ਤੇ ਬੂੰਦ ਬੂੰਦ ਪਿਸ਼ਾਬ ਵੀ ਖੁੱਲ੍ਹ ਕੇ ਆ ਜੂਗਾ। ਇਹ ਸਮਝ 2-3 ਦਿਨ 'ਚ ਹੀ, ਅਸਲ ਤਾਂ ਇਹ ਪਹਿਲੇ ਦਿਨ ਹੀ ਠੀਕ ਹੋ ਜਾਂਦਾ। ਜੇ ਥੋੜ੍ਹਾ ਮੋਟਾ ਫਰਕ ਰਹੇ ਤਾਂ ਇੱਕ ਦੋ ਦਿਨ ਪੀ ਲਓ। ਬਸ ਇੰਨਾ ਕੁ ਇਹ ਨੁਕਤਾ ਹੈ। ਤੇ ਸਮਝ ਗਏ ਹੋਵੋਗੇ, ਲਿਖ ਲਿਓ। ਜਿਹਨੂੰ ਕਿਸੇ ਨੂੰ ਹੈ ਤਕਲੀਫ, ਉਹ ਹੀ ਲੈ ਲਿਓ। ਡਾਕਟਰਾਂ ਕੋਲ ਬਹੁਤ ਦਵਾਈ, ਮੇਰੇ ਆਪ ਦੇ ਨਣਦ ਦੇ ਮੁੰਡੇ ਨੇ ਇੰਨੀਆਂ ਦਵਾਈਆਂ ਲਈਆਂ ਤੇ ਫਿਰ ਉਹ ਇਹਦੇ ਨਾਲ ਠੀਕ ਹੋਇਆ, ਡਾਕਟਰ ਤੋਂ ਨਹੀਂ ਠੀਕ ਹੋਇਆ, ਹੈ ਨਾ। ਤੇ ਬਾਕੀ ਆਪਦੀ ਤਸੀਰ ਸਰੀਰ ਦੀ ਹੈ, ਇਹ ਜ਼ਰੂਰ ਕਰਕੇ ਦੇਖਿਓ। ਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।